ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਦੇਸ਼ ਦੀ ਰੱਖਿਆ ਪ੍ਰਣਾਲੀ ਲਗਾਤਾਰ ਮਜ਼ਬੂਤ ਹੋ ਰਹੀ ਹੈ। ਦੇਸ਼ ਦੇ ਰੱਖਿਆ ਪ੍ਰੋਜੈਕਟ ਜਿੰਨੇ ਵੀ ਨੇ, ਹੁਣ ਦੇਸ਼ ਅੰਦਰ ਹੀ ਤਿਆਰ ਕੀਤੇ ਜਾ ਰਹੇ ਨੇ, ਯਾਨੀ ਦੇਸ਼ ਦੀ ਮਜ਼ਬੂਤੀ ਦੋਵੇਂ ਪਾਸਿਓਂ ਹੋ ਰਹੀ ਹੈ, ਆਰਥਿਕ ਪਾਸਿਓਂ ਵੀ ਅਤੇ ਡਿਫੈਂਸ ਪਾਸਿਓਂ ਵੀ। ਭਾਰਤ ਦੀ ਰੱਖਿਆ ਪ੍ਰਣਾਲੀ ਹੋਰ ਮਜ਼ਬੂਤ ਹੋਣ ਜਾ ਰਹੀ ਹੈ। ਹਥਿਆਰਬੰਦ ਫੌਜਾਂ ਦੀ ਕਾਰਜਸ਼ੀਲਤਾ ਅਤੇ ਲੜਾਈ ਦੀ ਤਿਆਰੀ ਨੂੰ ਵਧਾਉਣ ਦੇ ਲਈ 79,000 ਕਰੋੜ ਰੁਪਏ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਪ੍ਰਧਾਨਗੀ ਹੇਠ ਹੋਈ ਡਿਫੈਂਸ ਐਕੁਜੀਸ਼ਨ ਕੌਂਸਲ ਯਾਨੀ DAC ਦੀ ਮੀਟਿੰਗ 'ਚ ਕਰੀਬ 9 ਬਿਲੀਅਨ ਡਾਲਰ ਦੇ ਆਰਮੀ, ਨੇਵੀ ਅਤੇ ਏਅਰ ਫੋਰਸ ਨੂੰ ਕਵਰ ਕਰਨ ਵਾਲੇ ਕਈ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਰੱਖਿਆ ਪ੍ਰਾਪਤੀ ਪਰਿਸ਼ਦ ਯਾਨੀ DAC ਨੇ ਐਕਸੈਪਟੈਂਸ ਆਫ ਨੈਸੈਸਿਟੀ ਯਾਨੀ AON ਨੂੰ ਮਨਜ਼ੂਰੀ ਦਿੱਤੀ, ਜਿਸ 'ਚ ਨਾਗ ਮਿਜ਼ਾਈਲ ਸਿਸਟਮ, ਟਰੈਕਡ ਜਿਹਨੂੰ ਕਹਿੰਦੇ ਆ, MK2 NAMIS, ground based mobile system ਅਤੇ ਮਟੀਰੀਅਲ ਹੈਂਡਲਿੰਗ ਕ੍ਰੇਨ ਨਾਲ ਲੈਸ ਹਾਈ ਮੋਬਿਲਿਟੀ ਵਹੀਕਲਸ ਯਾਨੀ HMVs ਸ਼ਾਮਲ ਹਨ। ਇੰਡੀਅਨ ਨੇਵੀ ਲਈ ਡੈਕ ਨੇ landing platform docks LPDs, 30 mm naval surface gun ਯਾਨੀ NSGs, advanced light weight torpedoes ਯਾਨੀ LWTs ਔਰ electro opticals infrared search and track system ਅਤੇ 76 ਸੁਪਰ ਰੈਪਿਡ ਗਨ ਮਾਊਂਟ ਲਈ ਸਮਾਰਟ ਗੋਲਾ ਬਾਰੂਦ ਦੀ ਪ੍ਰਾਪਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਲੈਂਡਿੰਗ ਪਲੇਟਫਾਰਮ ਡੌਗਸ ਨੇਵੀ ਦੇ ਯੁੱਧ ਅਤੇ ਸੰਯੁਕਤ ਸੰਚਾਲਨ ਸਮਰੱਥਾਵਾਂ ਨੂੰ ਵਧਾਉਣਗੇ, ਜਿਸ ਨਾਲ ਫੌਜ ਅਤੇ ਹਵਾਈ ਫੌਜ ਨਾਲ ਤਾਲਮੇਲ ਵਾਲੇ ਮਿਸ਼ਨਾਂ ਦੀ ਆਗਿਆ ਮਿਲੇਗੀ। ਉਹ ਸ਼ਾਂਤੀ ਰੱਖਿਅਕ ਯਤਨਾਂ ਅਤੇ ਮਨੁੱਖੀ ਸਹਾਇਤਾ ਅਤੇ ਆਫਤ ਰਾਹਤ ਯਾਨੀ HADR ਕਾਰਜਾਂ 'ਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਣਗੇ। DRDO ਦੀ ਨੇਵੀ ਵਿਗਿਆਨ ਅਤੇ ਟੈਕਨੋਲੋਜੀ ਪ੍ਰਯੋਗਸ਼ਾਲਾ NSTL ਦੁਆਰਾ ਵਿਕਸਿਤ ਕੀਤੇ ਗਏ ਉੱਨਤ ਲਾਈਟਵੇਟ ਟਾਰਪੀਡੋਜ਼ ਰਵਾਇਤੀ ਪਰਮਾਣੂ ਅਤੇ ਮਿਡਜੈਟ ਪਣਡੁੱਬੀਆਂ ਨੂੰ ਨਿਸ਼ਾਨਾ ਬਣਾ ਸਕਦੇ ਹਨ। ਭਾਰਤ ਦੀਆਂ ਸਮੁੰਦਰ ਦੇ ਹੇਠਾਂ ਯੁੱਧ ਸਮਰੱਥਾਵਾਂ ਨੂੰ ਮਹੱਤਵਪੂਰਨ ਤੌਰ ਤੇ ਮਜ਼ਬੂਤ ਕਰਦੇ ਹਨ। ਇਸ ਦੌਰਾਨ 30 mm NSGs ਦੀ ਸ਼ਮੂਲੀਅਤ ਹਿੰਦ ਮਹਾਸਾਗਰ 'ਚ ਘੱਟ ਤੀਬਰਤਾ ਵਾਲੇ ਸਮੁੰਦਰੀ ਕਾਰਜਾਂ ਯਾਨੀ LIMO ਅਤੇ ਸਮੁੰਦਰੀ ਡਾਕੂ ਵਿਰੋਧੀ ਮਿਸ਼ਨਾਂ 'ਚ ਨੇਵੀ ਅਤੇ ਤੱਟ ਰੱਖਿਅਕ ਦੀ ਪ੍ਰਭਾਵਸ਼ੀਲਤਾ ਨੂੰ ਵਧਾਏਗੀ। ਏਅਰ ਫੋਰਸ ਨੂੰ ਲੰਮੀ ਦੂਰੀ ਦੀ ਨਿਸ਼ਾਨਾ ਪ੍ਰਣਾਲੀ ਪ੍ਰਾਪਤ ਹੋਵੇਗੀ। ਭਾਰਤੀ ਹਵਾਈ ਫੌਜ ਯਾਨੀ ਇੰਡੀਅਨ ਏਅਰ ਫੋਰਸ ਦੇ ਲਈ ਡੈਕ ਨੇ ਕਈ ਹੋਰ ਪ੍ਰੋਜੈਕਟਾਂ ਦੇ ਨਾਲ-ਨਾਲ ਸਹਿਯੋਗੀ ਲੰਬੀ ਰੇਂਜ ਟਾਰਗੇਟ ਸੈਚੂਰੇਸ਼ਨ ਵਿਨਾਸ਼ ਪ੍ਰਣਾਲੀ ਯਾਨੀ CLRTS DS ਨੂੰ ਮਨਜ਼ੂਰੀ ਦਿੱਤੀ ਹੈ। CLRTS DS autonomous take off, navigation, target detect ਅਤੇ ਪੇਲੋਡ ਡਿਲੀਵਰੀ ਦੀ ਪੇਸ਼ਕਸ਼ ਕਰੇਗਾ, ਜੋ ਭਾਰਤ ਦੀ ਲੰਬੀ ਦੂਰੀ ਦੀ ਸਮਰੱਥਾਵਾਂ ਦੀ ਇੱਕ ਵੱਡੀ ਛਾਲ ਹੈ। ਇਹ ਪ੍ਰਣਾਲੀ ਮਿਸ਼ਨ ਲਚਕਤਾ ਅਤੇ ਪ੍ਰਭਾਵਸ਼ੀਲਤਾ ਨੂੰ ਵਧਾਉਣ ਦੇ ਲਈ ਉੱਨਤ ਆਰਟੀਫੀਸ਼ੀਅਲ ਇੰਟੈਲੀਜੈਂਸ ਅਤੇ ਆਟੋਨੋਮਸ ਕੰਟਰੋਲ ਵਿਸ਼ੇਸ਼ਤਾਵਾਂ ਨੂੰ ਏਕੀਕ੍ਰਿਤ ਕਰਦੀ ਹੈ। ਰੱਖਿਆ ਮੰਤਰਾਲੇ ਮੁਤਾਬਕ ਇਹ ਖਰੀਦਦਾਰੀ ਭਾਰਤ ਦੀ ਹਥਿਆਰਬੰਦ ਫੌਜਾਂ ਨੂੰ ਆਧੁਨਿਕ ਬਣਾਉਣ, ਸਵਦੇਸ਼ੀ ਨਿਰਮਾਣ ਨੂੰ ਵਧਾਉਣ ਅਤੇ ਸਵੈ ਨਿਰਭਰਤਾ ਨੂੰ ਹੋਰ ਮਜ਼ਬੂਤ ਕਰਨ ਦੀ ਰਣਨੀਤੀ ਦਾ ਇੱਕ ਵੱਡਾ ਹਿੱਸਾ ਹੈ। ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਦੇਸ਼ ਦੀ ਰੱਖਿਆ ਪ੍ਰਣਾਲੀ ਲਗਾਤਾਰ ਮਜ਼ਬੂਤ ਹੋ ਰਹੀ ਹੈ। ਦੇਸ਼ ਦੇ ਰੱਖਿਆ ਪ੍ਰੋਜੈਕਟ ਜਿੰਨੇ ਵੀ ਨੇ, ਹੁਣ ਦੇਸ਼ ਅੰਦਰ ਹੀ ਤਿਆਰ ਕੀਤੇ ਜਾ ਰਹੇ ਨੇ, ਯਾਨੀ ਦੇਸ਼ ਦੀ ਮਜ਼ਬੂਤੀ ਦੋਵੇਂ ਪਾਸਿਓਂ ਹੋ ਰਹੀ ਹੈ, ਆਰਥਿਕ ਪਾਸਿਓਂ ਵੀ ਅਤੇ ਡਿਫੈਂਸ ਪਾਸਿਓਂ ਵੀ। ਭਾਰਤ ਦੀ ਰੱਖਿਆ ਪ੍ਰਣਾਲੀ ਹੋਰ ਮਜ਼ਬੂਤ ਹੋਣ ਜਾ ਰਹੀ ਹੈ। ਹਥਿਆਰਬੰਦ ਫੌਜਾਂ ਦੀ ਕਾਰਜਸ਼ੀਲਤਾ ਅਤੇ ਲੜਾਈ ਦੀ ਤਿਆਰੀ ਨੂੰ ਵਧਾਉਣ ਦੇ ਲਈ 79,000 ਕਰੋੜ ਰੁਪਏ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਪ੍ਰਧਾਨਗੀ ਹੇਠ ਹੋਈ ਡਿਫੈਂਸ ਐਕੁਜੀਸ਼ਨ ਕੌਂਸਲ ਯਾਨੀ DAC ਦੀ ਮੀਟਿੰਗ 'ਚ ਕਰੀਬ 9 ਬਿਲੀਅਨ ਡਾਲਰ ਦੇ ਆਰਮੀ, ਨੇਵੀ ਅਤੇ ਏਅਰ ਫੋਰਸ ਨੂੰ ਕਵਰ ਕਰਨ ਵਾਲੇ ਕਈ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਰੱਖਿਆ ਪ੍ਰਾਪਤੀ ਪਰਿਸ਼ਦ ਯਾਨੀ DAC ਨੇ ਐਕਸੈਪਟੈਂਸ ਆਫ ਨੈਸੈਸਿਟੀ ਯਾਨੀ AON ਨੂੰ ਮਨਜ਼ੂਰੀ ਦਿੱਤੀ, ਜਿਸ 'ਚ ਨਾਗ ਮਿਜ਼ਾਈਲ ਸਿਸਟਮ, ਟਰੈਕਡ ਜਿਹਨੂੰ ਕਹਿੰਦੇ ਆ, MK2 NAMIS, ground based mobile system ਅਤੇ ਮਟੀਰੀਅਲ ਹੈਂਡਲਿੰਗ ਕ੍ਰੇਨ ਨਾਲ ਲੈਸ ਹਾਈ ਮੋਬਿਲਿਟੀ ਵਹੀਕਲਸ ਯਾਨੀ HMVs ਸ਼ਾਮਲ ਹਨ। ਇੰਡੀਅਨ ਨੇਵੀ ਲਈ ਡੈਕ ਨੇ landing platform docks, LPDs, 30 mm naval surface gun ਯਾਨੀ NSGs, advanced light weight torpedoes ਯਾਨੀ LWTs ਔਰ electro opticals infrared search and track system ਅਤੇ 76 ਸੁਪਰ ਰੈਪਿਡ ਗਨ ਮਾਊਂਟ ਲਈ ਸਮਾਰਟ ਗੋਲਾ ਬਾਰੂਦ ਦੀ ਪ੍ਰਾਪਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਲੈਂਡਿੰਗ ਪਲੇਟਫਾਰਮ ਡੌਗਸ ਨੇਵੀ ਦੇ ਯੁੱਧ ਅਤੇ ਸੰਯੁਕਤ ਸੰਚਾਲਨ ਸਮਰੱਥਾਵਾਂ ਨੂੰ ਵਧਾਉਣਗੇ, ਜਿਸ ਨਾਲ ਫੌਜ ਅਤੇ ਹਵਾਈ ਫੌਜ ਨਾਲ ਤਾਲਮੇਲ ਵਾਲੇ ਮਿਸ਼ਨਾਂ ਦੀ ਆਗਿਆ ਮਿਲੇਗੀ। ਉਹ ਸ਼ਾਂਤੀ ਰੱਖਿਅਕ ਯਤਨਾਂ ਅਤੇ ਮਨੁੱਖੀ ਸਹਾਇਤਾ ਅਤੇ ਆਫਤ ਰਾਹਤ ਯਾਨੀ HADR ਕਾਰਜਾਂ 'ਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਣਗੇ। DRDO ਦੀ ਨੇਵੀ ਵਿਗਿਆਨ ਅਤੇ ਟੈਕਨੋਲੋਜੀ ਪ੍ਰਯੋਗਸ਼ਾਲਾ NSTL ਦੁਆਰਾ ਵਿਕਸਿਤ ਕੀਤੇ ਗਏ ਉੱਨਤ ਲਾਈਟਵੇਟ ਟਾਰਪੀਡੋਜ਼ ਰਵਾਇਤੀ ਪਰਮਾਣੂ ਅਤੇ ਮਿਡਜੈਟ ਪਣਡੁੱਬੀਆਂ ਨੂੰ ਨਿਸ਼ਾਨਾ ਬਣਾ ਸਕਦੇ ਹਨ, ਭਾਰਤ ਦੀਆਂ ਸਮੁੰਦਰ ਦੇ ਹੇਠਾਂ ਯੁੱਧ ਸਮਰੱਥਾਵਾਂ ਨੂੰ ਮਹੱਤਵਪੂਰਨ ਤੌਰ ਤੇ ਮਜ਼ਬੂਤ ਕਰਦੇ ਹਨ। ਇਸ ਦੌਰਾਨ 30 mm NSGs ਦੀ ਸ਼ਮੂਲੀਅਤ ਹਿੰਦ ਮਹਾਸਾਗਰ 'ਚ ਘੱਟ ਤੀਬਰਤਾ ਵਾਲੇ ਸਮੁੰਦਰੀ ਕਾਰਜਾਂ ਯਾਨੀ LIMO ਅਤੇ ਸਮੁੰਦਰੀ ਡਾਕੂ ਵਿਰੋਧੀ ਮਿਸ਼ਨਾਂ 'ਚ ਨੇਵੀ ਅਤੇ ਤੱਟ ਰੱਖਿਅਕ ਦੀ ਪ੍ਰਭਾਵਸ਼ੀਲਤਾ ਨੂੰ ਵਧਾਏਗੀ। ਏਅਰ ਫੋਰਸ ਨੂੰ ਲੰਮੀ ਦੂਰੀ ਦੀ ਨਿਸ਼ਾਨਾ ਪ੍ਰਣਾਲੀ ਪ੍ਰਾਪਤ ਹੋਵੇਗੀ। ਭਾਰਤੀ ਹਵਾਈ ਫੌਜ ਯਾਨੀ ਇੰਡੀਅਨ ਏਅਰ ਫੋਰਸ ਦੇ ਲਈ ਡੈਕ ਨੇ ਕਈ ਹੋਰ ਪ੍ਰੋਜੈਕਟਾਂ ਦੇ ਨਾਲ-ਨਾਲ ਸਹਿਯੋਗੀ ਲੰਬੀ ਰੇਂਜ ਟਾਰਗੇਟ ਸੈਚੂਰੇਸ਼ਨ ਵਿਨਾਸ਼ ਪ੍ਰਣਾਲੀ ਯਾਨੀ CLRTS DS ਨੂੰ ਮਨਜ਼ੂਰੀ ਦਿੱਤੀ ਹੈ। CLRTS DS autonomous take off, navigation, target detect ਅਤੇ ਪੇਲੋਡ ਡਿਲੀਵਰੀ ਦੀ ਪੇਸ਼ਕਸ਼ ਕਰੇਗਾ, ਜੋ ਭਾਰਤ ਦੀ ਲੰਬੀ ਦੂਰੀ ਦੀ ਸਮਰੱਥਾਵਾਂ ਦੀ ਇੱਕ ਵੱਡੀ ਛਾਲ ਹੈ। ਇਹ ਪ੍ਰਣਾਲੀ ਮਿਸ਼ਨ ਲੱਚਰਤਾ ਅਤੇ ਪ੍ਰਭਾਵਸ਼ੀਲਤਾ ਨੂੰ ਵਧਾਉਣ ਦੇ ਲਈ ਉੱਨਤ ਆਰਟੀਫੀਸ਼ੀਅਲ ਇੰਟੈਲੀਜੈਂਸ ਅਤੇ ਆਟੋਨੋਮਸ ਕੰਟਰੋਲ ਵਿਸ਼ੇਸ਼ਤਾਵਾਂ ਨੂੰ ਏਕੀਕ੍ਰਿਤ ਕਰਦੀ ਹੈ। ਰੱਖਿਆ ਮੰਤਰਾਲੇ ਮੁਤਾਬਕ ਇਹ ਖਰੀਦਦਾਰੀ ਭਾਰਤ ਦੀ ਹਥਿਆਰਬੰਦ ਫੌਜਾਂ ਨੂੰ ਆਧੁਨਿਕ ਬਣਾਉਣ, ਸਵਦੇਸ਼ੀ ਨਿਰਮਾਣ ਨੂੰ ਵਧਾਉਣ ਅਤੇ ਸਵੈ ਨਿਰਭਰਤਾ ਨੂੰ ਹੋਰ ਮਜ਼ਬੂਤ ਕਰਨ ਦੀ ਰਣਨੀਤੀ ਦਾ ਇੱਕ ਵੱਡਾ ਹਿੱਸਾ ਹੈ।